ਮੇਰਾ ਨਾਮ ਪ੍ਰਭਜੋਤ ਕੌਰ ਹੈ। ਹਾਂਜੀ।
ਹੁਣ ਤੁਹਾਡੇ ਦੋ ਮੁਬਾਰਕ, ਕਿੰਨੇ ਬੱਚਿਆਂ ਨੇ ਜਨਮ ਦਿੱਤਾ ਤੇ ਕਿੰਨੇ ਕਿੰਨੇ ਬੇਟੀਆਂ ਨੇ, ਕਿੰਨੇ ਬੇਟੇ ਸਾਡੇ ਨਾਲ ਹੁੰਦਾ?
ਚਾਰਾਂ ਬੇਟਿਆਂ ਨੂੰ ਜਨਮ ਦਿੱਤਾ ਜੀ। ਬਹੁਤ ਖੁਸ਼ੀ ਦੀ ਗੱਲ ਹੈ। ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ, ਦੱਸ ਨਹੀਂ ਸਕਦੇ ਅਸੀਂ ਤੁਹਾਨੂੰ।
ਕਿਵੇਂ ਦਾ ਰਿਹਾ? ਮਨ 'ਚ ਕੋਈ ਡਰ ਵੀ ਸੀਗਾ ਜਦੋਂ ਪਤਾ ਲੱਗਾ?
ਹਾਂਜੀ, ਬਹੁਤ ਡਰ ਸੀ। ਪਹਿਲਾਂ ਤਾਂ ਬਹੁਤ ਟੈਨਸ਼ਨ ਹੁੰਦੀ ਰਹੀ ਸੀ ਕਿ ਕਿਵੇਂ ਆ ਵੀ ਟਾਈਮ ਪੂਰਾ ਹੋ ਵੀ ਜਾਊਗਾ। ਫਿਰ ਚਲੋ ਰੱਬ ਦੇ ਆਸਰੇ ਅਸੀਂ ਟਰੀਟਮੈਂਟ ਵੀ ਚੱਲਦਾ ਰਿਹਾ ਵਧੀਆ। ਫਿਰ ਸੈਵਨ ਮੰਥ 'ਚ ਵੀ ਥੋੜ੍ਹੀਆਂ ਦਰਦਾਂ ਸਟਾਰਟਿੰਗ ਹੋਈਆਂ ਸੀ। ਫਿਰ ਅਸੀਂ ਚਲੇ ਗਏ ਹੋਸਪਿਟਲ, ਫਿਰ ਉਹਨਾਂ ਨੇ ਆਪਰੇਟ ਕਰਤਾ ਸੀ। ਕਹਿੰਦੇ ਸੀ ਕਿ ਹੁਣ ਨਾਜ਼ੁਕ ਹਾਲਤ ਵਿੱਚ ਹੈ, ਇਹਨਾਂ ਨੂੰ ਹੋਸਪਿਟਲ ਖੜ੍ਹਨਾ ਪੈਣਾ ਵਾ। ਫਿਰ ਉਹ ਲੈ ਗਏ ਸੀ ਹੋਸਪਿਟਲ। ਹਾਂਜੀ, ਫਿਰ ਉੱਥੇ ਟਰੀਟਮੈਂਟ ਵੀ ਬਹੁਤ ਵਧੀਆ ਹੁੰਦਾ ਰਿਹਾ, ਸਟਾਫ ਨੇ ਬਹੁਤ ਕੇਅਰ ਕੀਤੀ ਆ। ਕਲਸੀ ਹੋਸਪਿਟਲ ਗਏ ਸੀ ਅਸੀਂ, ਉਹ ਹੋਸਪਿਟਲ ਵਾਲਿਆਂ ਨੇ ਵੀ ਬਹੁਤ ਕੇਅਰ ਕੀਤੀ ਹੈਗੀ ਆ। ਇੱਕ ਹਫ਼ਤਾ ਉਹਨਾਂ ਨੇ ਇਲਾਜ ਫਰੀ ਵੀ ਕੀਤਾ ਹੈ।
ਇਸ ਟਾਈਮ ਬੱਚਿਆਂ ਦੀ ਹੈਲਥ ਦੀ ਗੱਲ ਕਰੀਏ, ਤੁਹਾਡੀ ਘਰ ਦੀ ਕਿਵੇਂ ਦੀ?
ਹਾਂਜੀ, ਬਹੁਤ ਵਧੀਆ ਜੀ, ਪਹਿਲਾਂ ਨਾਲੋਂ ਫਰਕ।
ਮੇਰਾ ਨਾਮ ਕੁਲਵਿੰਦਰ ਕੌਰ ਆ। ਮੈਂ ਇਸ ਘਰ ਦੀ ਛੋਟੀ ਨੂੰਹ ਹਾਂ। ਮੈਂ
ਇਸ ਪਰਿਵਾਰ 'ਚ ਚਾਰ ਬੱਚਿਆਂ ਨੇ ਜਨਮ ਲਿਆ, ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਫੀਲ ਹੋ ਰਿਹਾ, ਬੜਾ ਵਧੀਆ ਲੱਗ ਰਿਹਾ, ਬੜੀ ਖੁਸ਼ੀ ਹੈ ਸਾਰੇ ਪਰਿਵਾਰ ਨੂੰ ਤੇ ਬਾਕੀ ਬਹੁਤ ਵਧੀਆ ਕੀਤਾ ਪਰਮਾਤਮਾ ਨੇ।
ਤੁਹਾਡੇ ਦੋ ਰਿਸ਼ਤੇ ਵੀ ਕਹੇ ਜਾਂਦੇ ਨੇ?
ਹਾਂਜੀ, ਮੇਰੇ ਦੋ ਰਿਸ਼ਤੇ ਆ, ਮੈਂ ਮਾਸੀ ਵੀ ਆ ਤੇ ਚਾਚੀ ਵੀ ਆ ਬੱਚਿਆਂ ਦੀ। ਹਾਂਜੀ, ਮੇਰਾ ਰਿਸ਼ਤਾ ਹੀ ਇਹਨਾਂ ਨੇ ਇਸ ਕਰਕੇ ਕੀਤਾ ਸੀ ਬੱਚਿਆਂ ਦਾ ਵੇਖ ਕੇ, ਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਮਾਸੀ ਵੀ ਆ, ਮਾਂ ਵੀ ਆ, ਚਾਚੀ ਵੀ ਆ। ਬਹੁਤ ਖੁਸ਼ੀ ਹੈ।
ਦੱਸਿਆ ਜਾ ਰਿਹਾ ਕਿ ਅ, ਜਦੋਂ ਪਤਾ ਲੱਗਿਆ ਤੇ ਫਿਰ ਤੁਹਾਡਾ ਅਰਜੈਂਟ ਰਿਸ਼ਤਾ ਕਰਕੇ ਦੱਸ ਦਿਓ ਵੀ।
ਹਾਂਜੀ। ਹਾਂਜੀ, ਉਹ ਫਿਰ ਇਸ ਤਰ੍ਹਾਂ ਹੀ ਜਦੋਂ ਪਤਾ ਲੱਗਾ ਤੇ ਫਿਰ ਕਹਿੰਦੇ ਕਿ ਕੇਅਰ ਤਾਂ ਕਰਨੀ ਪੈਂਦੀ ਆ ਹਨਾ, ਉਸ ਕਰਕੇ ਫਿਰ ਇਹਨਾਂ ਨੇ ਅਰਜੈਂਟ ਰਿਸ਼ਤਾ ਮੰਗ ਲਿਆ ਤੇ ਚਲੋ ਦੋਵਾਂ ਪਰਿਵਾਰਾਂ ਨੇ ਮਿਲ ਕੇ ਬਹੁਤ ਵਧੀਆ ਵਿਆਹ ਕੀਤਾ ਸਾਡਾ। ਮੈਂ ਬਹੁਤ ਖੁਸ਼ ਹਾਂ ਹੁਣ, ਪਰਮਾਤਮਾ ਨੇ ਬਹੁਤ ਵਧੀਆ ਕੀਤਾ ਸਾਡੇ ਪਰਿਵਾਰ ਵਿੱਚ।
ਭਾਜੀ, ਕੀ ਨਾਮ ਹੈ?
ਮੇਰਾ ਨਾਮ ਜਸਪਾਲ ਸਿੰਘ ਹੈ।
ਸਵਾਲ ਜੀ, ਅੱਜ ਪਰਿਵਾਰ 'ਚ ਕਿੰਨੇ ਬੱਚੇ ਨੇ ਜਨਮ ਲਿਆ ਵਾ, ਥੋੜ੍ਹਾ ਦੱਸ ਦਿਓ ਕਿ ਤੁਹਾਡੇ ਪਰਿਵਾਰ ਦਾ ਕੀ
ਚੌਵਾਂ ਬੱਚਿਆਂ ਨੇ ਜਨਮ ਲਿਆ, ਚੌਵੇਂ ਮੇਰੇ ਭਾਣਜੇ ਆ। ਹਾਂਜੀ, ਬਹੁਤ ਖੁਸ਼ੀ ਹੈ ਸਾਡੇ ਪਰਿਵਾਰ ਦੇ ਉੱਪਰ। ਗੁਰੂ ਰਾਮਦਾਸ ਮਹਾਰਾਜ ਜੀ ਦੀ ਬਹੁਤ ਚੜ੍ਹਦੀ ਕਲਾ, ਉਹਨਾਂ ਦਾ ਹੱਥ ਆ ਸਾਡੇ ਸਿਰ 'ਤੇ। ਅਸੀਂ ਇਹ ਗੱਲ ਤੋਂ ਸਾਨੂੰ ਖੁਸ਼ੀ ਹੈ ਕਿ ਅਸੀਂ ਸਿਰਫ ਅਤੇ ਸਿਰਫ ਗੁਰੂ ਰਾਮਦਾਸ ਮਹਾਰਾਜ ਦੇ ਸੇਵਕ ਹਾਂ, ਹੋਰ ਕਿਸੇ ਦੇ ਸੇਵਕ ਨਹੀਂ। ਜੋ ਵੀ ਸਾਡੀ ਬਾਂਹ ਫੜਦੇ, ਗੁਰੂ ਰਾਮਦਾਸ ਮਹਾਰਾਜ ਫੜਦੇ ਆ। ਇਹ ਗੁਰੂ ਰਾਮਦਾਸ ਮਹਾਰਾਜ ਨੇ ਕਿਰਪਾ ਕੀਤੀ ਹੈ, ਸਾਡੇ ਘਰ ਖੁਸ਼ੀਆਂ ਆਈਆਂ।
ਕਿਵੇਂ ਦਾ ਮਾਹੌਲ ਹੈ ਪਰਿਵਾਰ ਦਾ?
ਬਹੁਤ ਸੋਹਣਾ ਮਾਹੌਲ ਹੈ। ਹਾਂਜੀ।
ਪਹਿਲਾਂ ਵੀ ਬੱਚੇ ਸੀਗੇ ਇਹਨਾਂ ਦੇ?
ਗੁੜੀਆ ਸੀ, ਪੰਜ ਮਹੀਨੇ ਉਹਦੀ ਡੈਥ ਹੋ ਗਈ, ਪੰਜ ਮਹੀਨੇ ਬਾਅਦ ਉਹਦੀ ਡੈਥ ਹੋ ਗਈ। ਹਾਂਜੀ।
ਕਿੰਨੇ ਸਮੇਂ ਬਾਅਦ ਇਸ ਪਰਿਵਾਰ 'ਚ ਬੱਚਾ ਹੋਇਆ ਕੀ?
ਡੇਢ ਦਾ ਡੇਢ ਸਾਲ, ਪੌਣੇ ਦੋ ਸਾਲ ਬਾਅਦ ਬੱਚਿਆਂ ਨੇ ਜਨਮ ਲਿਆ। ਬਿਲਕੁਲ ਬੱਚੇ ਬਹੁਤ ਵਧੀਆ। ਸਮਾਂ ਥੋੜ੍ਹਾ ਘੱਟ ਹੋਣ ਕਰਕੇ ਕਲਸੀ ਹਸਪਤਾਲ 'ਚ ਇਹਨਾਂ ਨੂੰ ਐਡਮਿਟ ਕੀਤਾ ਸੀਗਾ। ਉਹ ਸਾਡੇ ਬਹੁਤ ਹੀ ਵਧੀਆ ਡਾਕਟਰ ਸਾਹਿਬ ਕੁਲਜੀਤ ਸਿੰਘ, ਨੂਰ ਹਸਪਤਾਲ ਬਟਾਲੇ ਵਾਲੇ, ਮੇਰੇ ਬਹੁਤ ਸੱਜਣ ਨੇ। ਉਮਰ ਵਿੱਚ ਭਾਵੇਂ ਮੇਰੇ ਨਾਲੋਂ ਬਹੁਤ ਵੱਡੇ ਆ, ਮੈਂ ਖੁਸ਼ੀ ਮਹਿਸੂਸ ਕਰਦਾ ਕਿ ਮੇਰੇ ਉਹ ਡਿਗਰੀਆਂ ਵਾਲੇ, ਜਿਨ੍ਹਾਂ ਨੇ ਡਿਗਰੀਆਂ ਕੀਤੀਆਂ, ਉਹ ਮੇਰੇ ਸੱਜਣ ਨੇ।
ਇਹ ਬੱਚੇ ਪਿੰਡ ਥਰੀਏਵਾਲ, ਨਜ਼ਦੀਕ ਮਹਿਤਾ, ਡਿਸਟ੍ਰਿਕਟ ਗੁਰਦਾਸਪੁਰ ਤੋਂ ਹੀ ਇਹ ਹੈਗੇ ਨੇ ਅਤੇ ਇਹ ਨੂਰ ਹਸਪਤਾਲ ਬਟਾਲਾ, ਡਾਕਟਰ ਕੁਲਜੀਤ ਸਿੰਘ ਗਾਇਨੋਕੋਲੋਜਿਸਟ, ਉਹਨਾਂ ਦੇ ਹਸਪਤਾਲ 'ਚ ਪੈਦਾ ਹੋਏ ਸੀਗੇ ਅਤੇ ਇਹ ਸੱਤਵਾਂ ਮਹੀਨਾ ਚੱਲਦਾ ਪਿਆ ਸੀਗਾ ਅਤੇ ਸੱਤਵੇਂ ਮਹੀਨੇ ਦੇ ਅਖੀਰ ਵਿੱਚ ਇਹ ਬੱਚੇ ਕਿਸੇ ਕਾਰਨ ਕਰਕੇ ਪਹਿਲਾਂ ਡਿਲੀਵਰ ਹੋਣੇ ਪਏ, ਕਿਉਂਕਿ ਮਲਟੀਪਲ ਪ੍ਰੈਗਨੈਂਸੀ ਸੀ, ਚਾਰ ਬੱਚੇ ਸੀਗੇ। ਅਤੇ ਰਾਤ ਗਿਆਰਾਂ ਕੁ ਵਜੇ ਚੌਦਾਂ ਤਰੀਕ ਨੂੰ ਅਗਸਤ ਨੂੰ ਪੈਦਾ ਹੋਏ ਅਤੇ ਪੰਦਰਾਂ ਤਰੀਕ ਤੱਕ ਮੇਰੇ ਕੋਲ ਪਹੁੰਚ ਗਏ ਅਤੇ ਰਾਤੀ ਸਾਢੇ ਕੁ ਬਾਰਾਂ ਵਜੇ ਮੇਰੇ ਕੋਲ ਗੁਰਦਾਸਪੁਰ 'ਚ ਪਹੁੰਚੇ ਸੀਗੇ ਬਟਾਲਾ ਤੋਂ। ਅਤੇ ਇਹ ਬਹੁਤ ਪ੍ਰੀਮੈਚੁਰ ਬੱਚੇ ਸੀਗੇ। ਇੱਕ ਦਾ ਵਜ਼ਨ ਸੱਤ ਸੌ ਗ੍ਰਾਮ ਸੀ, ਇੱਕ ਦਾ ਕੋਈ ਨੌ ਸੌ ਗ੍ਰਾਮ ਸੀ, ਦੂਸਰੇ ਦਾ ਵੱਧ ਤੋਂ ਵੱਧ ਕਿੱਲੋ ਦੇ ਲਾਗੇ ਸੀ ਵਜ ਵਜ਼ਨ। ਅਤੇ ਇਹ ਬਹੁਤ ਵੱਡਾ ਚੈਲੰਜ ਸੀ, ਕਿਉਂਕਿ ਐਜ਼ ਸੱਚ ਪ੍ਰੀ ਮੈਚੋਰਟੀ, ਸੱਤ ਸੌ ਗ੍ਰਾਮ ਵਜ਼ਨ ਹੋਣਾ, ਸਮੇਂ ਤੋਂ ਬਹੁਤ ਪਹਿਲਾਂ ਪੈਦਾ ਹੋਣਾ, ਇਹ ਬਹੁਤ ਜ਼ਿਆਦਾ ਇਹਦੇ ਵਿੱਚ ਬੱਚੇ ਨੂੰ ਮੁਸ਼ਕਲਾਂ ਆਉਂਦੀਆਂ ਨੇ, ਜਿਵੇਂ ਫੇਫੜੇ ਮਚਿਓਰ ਨਹੀਂ ਹੁੰਦੇ, ਸਾਹ ਲੈਣ ਦੇ ਯੋਗ ਨਹੀਂ ਬੱਚਾ ਪ੍ਰੋਪਰ ਹੁੰਦਾ ਹੈਗਾ, ਅੰਤੜੀ ਦੁੱਧ ਹਜ਼ਮ ਨਹੀਂ ਕਰ ਸਕਦੀ ਚੰਗੀ ਤਰ੍ਹਾਂ, ਇਹਨਾਂ ਨੂੰ ਇਨਫੈਕਸ਼ਨ ਦਾ ਬਹੁਤ ਡਰ ਹੁੰਦਾ ਹੈਗਾ, ਇਹਨਾਂ ਦੇ ਵਿੱਚ ਆਪਣੇ ਆਪ ਨੂੰ ਨਿੱਘਾ ਰੱਖਣ ਦੀ ਸ਼ਕਤੀ ਨਹੀਂ ਹੁੰਦੀ ਹੈਗੀ।